ਅੱਜ ਪੰਥਕ ਜਥੇਬੰਦੀਆਂ ਨੇ ਸਮੁੱਚੇ ਰੂਪ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਅਰਦਾਸ ਬੇਨਤੀ ਕੀਤੀ ਹੈ। ਪੰਜਾਂ ਪਿਆਰਿਆਂ ਚੋਂ ਭਾਈ ਸਤਨਾਮ ਸਿੰਘ ਜੀ ਝੰਜੀਆਂ, ਭਾਈ ਸਤਨਾਮ ਸਿੰਘ ਜੀ ਖੰਡਾ ਅਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਅਰਦਾਸ ਬੇਨਤੀ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਪਿਤਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ ਕਿ ਮੌਜੂਦਾ ਸੰਘਰਸ਼ ਜੋ ਕਿ 1978 ਤੋਂ ਆਰੰਭ ਹੋਇਆ ਸੀਗਾ, ਉਸ ਸੰਘਰਸ਼ ਤੇ ਚੱਲਦਿਆਂ 1984 ਦੇ ਵਿੱਚ ਦਰਬਾਰ ਸਾਹਿਬ ਤੇ ਜਿਹੜਾ ਫੌਜੀ ਹਮਲਾ ਭਾਰਤ ਸਰਕਾਰ ਨੇ ਕੀਤਾ ਸੀਗਾ, ਉਸ ਸਮੇਂ ਤੋਂ ਲੈ ਕਰਕੇ ਹੁਣ ਸਮੇਂ ਤੱਕ ਜਿੰਨੇ ਵੀ ਸਾਡੇ ਜੁਝਾਰੂ ਯੋਧੇ ਜਲਾਵਤਨ ਹੋ ਗਏ ਨੇ, ਉਹਨਾਂ ਦੀ ਚੜ੍ਹਦੀ ਕਲਾ, ਦੇਹ ਅਰੋਗਤਾ ਦੇ ਵਾਸਤੇ ਤੇ ਨਾਲ ਦੇ ਨਾਲ ਜਿਹੜੇ ਜੁਝਾਰੂ ਸਿੰਘ ਵਰਤਮਾਨ ਸੰਘਰਸ਼ ਦੇ ਵਿੱਚ ਹੁਣ ਵੀ ਆਪਣਾ ਯੋਗਦਾਨ ਪਾ ਰਹੇ ਨੇ, ਉਹਨਾਂ ਦੀ ਚੜ੍ਹਦੀ ਕਲਾ ਅਤੇ ਸਾਡੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਬੰਦੀ ਸਿੰਘ ਜੋ ਕਿ Punjab ਅਤੇ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਣੇ ਡਿਬਲੂਗੜ੍ਹ, ਉੱਥੇ ਸਾਰੇ ਬੰਦੀ ਸਿੰਘ ਨੇ, ਉਹਨਾਂ ਦੀ ਚੜ੍ਹਦੀ ਕਲਾ ਅਤੇ ਰਿਹਾਈਆਂ ਵਾਸਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਗਈ ਹੈ। ਅੱਜ ਦਾ ਦਿਨ ਜਿਵੇਂ ਕਿ ਸਾਰੇ ਸਿੱਖ ਜਗਤ ਨੂੰ ਪਤਾ ਹੈ ਕਿ 17 ਦਸੰਬਰ ਦਾ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਹੈ ਔਰ ਉਸ ਸ਼ਹਾਦਤ ਦੇ ਦਿਨ ਅਸੀਂ ਆਪਣੇ ਗੁਰੂ ਸਾਹਿਬ ਨੂੰ ਯਾਦ ਕਰਦੇ ਹੋਏ, ਜੇ ਤਿਲਕ ਜੰਝੂ ਰਾਖਾ ਪ੍ਰਭ ਤਾਤ ਕਾ, ਕੀਨੋ ਵਡੋ ਕਲੂ ਮੈਂ ਸਾਕਾ ਦੇ ਸਿਧਾਂਤ ਤੇ ਚੱਲਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਨੇ ਮਾਨਵਤਾ ਦੇ ਭਲੇ ਦੇ ਵਾਸਤੇ ਅਤੇ ਉਸ ਸਮੇਂ ਜੋ ਔਰੰਗਜ਼ੇਬ ਨੇ ਤਿਲਕ ਅਤੇ ਜੰਝੂ ਅਤੇ ਹਿੰਦੂ ਧਰਮ ਨੂੰ ਖਤਮ ਕਰਨ ਦੀ ਜਿਹੜਾ ਬੀੜਾ ਚੁੱਕਿਆ ਸੀਗਾ, ਸੌਗੰਧ ਚੁੱਕੀ ਸੀਗੀ, ਉਸ ਨੂੰ ਠੱਲ੍ਹ ਪਾਉਣ ਵਾਸਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸਗੰਜ ਵਿਖੇ ਜਾ ਕਰਕੇ ਇਹ ਸੀਸ ਆਪਣਾ ਬਲੀਦਾਨ ਕੀਤਾ ਸੀਗਾ, ਸ਼ਹਾਦਤ ਪਾਈ ਸੀਗੀ। ਅੱਜ ਬੜਾ ਅਫਸੋਸ ਹੈ, ਸਿੱਖ ਜਗਤ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਦਿਨ ਮਨਾ ਰਿਹਾ ਹੈ, ਉੱਥੇ ਕਿਧਰੇ ਨਾ ਕਿਧਰੇ ਸਾਡੇ ਮਨ ਦੇ ਵਿੱਚ ਇੱਕ ਅਸੀਂ ਗਮਗੀਨ ਵੀ ਹਾਂ ਕਿ ਜਿਹਨਾਂ ਲੋਕਾਂ ਨੂੰ ਅਸੀਂ ਆਜ਼ਾਦ ਕਰਾਇਆ, ਜਿਹਨਾਂ ਲੋਕਾਂ ਦੇ ਧਰਮ ਨੂੰ ਬਚਾਇਆ, ਉਹਨਾਂ ਲੋਕਾਂ ਨੇ ਹੀ ਸਾਡੀਆਂ ਬੇੜੀਆਂ, ਗੁਲਾਮੀ ਦੀਆਂ ਜੰਜੀਰਾਂ ਸਾਡੇ ਪੈਰਾਂ ਦੇ ਵਿੱਚ ਪਾਤੀਆਂ।
ਉਹਨਾਂ ਹਕੂਮਤ ਨੇ ਹੀ ਸਾਡੇ ਬੰਦੀ ਸਿੰਘਾਂ ਨੂੰ 32-32 ਸਾਲਾਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਹੈ ਅਤੇ 1 ਲੱਖ ਤੋਂ ਵੱਧ ਸਿੰਘ ਸਾਡੇ ਸ਼ਹੀਦ ਹੋ ਚੁੱਕੇ ਨੇ। ਹੁਣ ਉਹਨਾਂ ਦੀਆਂ ਹੀ ਗਲਤ ਨੀਤੀਆਂ ਕਾਰਨ ਸਾਡੇ ਜੁਝਾਰੂ ਸਿੰਘ ਅੱਜ ਜਲਾਵਤਨ ਹੋ ਕਰਕੇ ਫਿਰ ਵੀ ਖਾਲਿਸਤਾਨ ਦੇ ਸੰਘਰਸ਼ ਦੇ ਵਿੱਚ, ਕੌਮ ਦੀ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਦ੍ਰਿੜਤਾ ਦੇ ਨਾਲ ਪਹਿਰਾ ਦੇ ਰਹੇ ਨੇ। ਔਰ ਐਸੇ ਸਿੰਘਾਂ ਦੀ ਲਿਸਟ ਬਹੁਤ ਲੰਬੀ ਹੈ ਜੋ ਜਲਾਵਤਨ ਹੋ ਕਰਕੇ, ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਹਾਂ ਕਿ ਭਾਰਤ ਸਰਕਾਰ ਸਮੇਂ-ਸਮੇਂ ਤੇ ਇੱਕ ਬਲੈਕ ਲਿਸਟ ਜਾਰੀ ਕਰਦੀ ਹੈ, ਜਿਨ੍ਹਾਂ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਭਾਈ ਵਧਾਵਾ ਸਿੰਘ ਬੱਬਰ, ਭਾਈ ਮਹਿਲ ਸਿੰਘ ਬੱਬਰ ਅਤੇ ਗਜਿੰਦਰ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਉਹ ਭਾਈ ਰਣਜੀਤ ਸਿੰਘ ਜੀ ਨੀਟਾ ਅਤੇ ਬੇਅੰਤ ਬਹੁਤ ਸਾਰੇ ਹੋਰ ਸਿੰਘ ਜਿਹੜੇ ਨੇ ਉਹ ਬਲੈਕ ਲਿਸਟ ਵਿੱਚ ਕਰਕੇ ਜਲਾਵਤਨੀ ਹੋ ਚੁੱਕੇ ਨੇ। ਅਸੀਂ ਸਾਰੇ ਸਿੰਘਾਂ ਦੀ ਚੜ੍ਹਦੀ ਕਲਾ ਵਾਸਤੇ ਅੱਜ ਇੱਥੇ ਸੰਗਤੀ ਰੂਪ ਦੇ ਵਿੱਚ, ਕਿਉਂਕਿ ਲਿਸਟ ਬਹੁਤ ਲੰਮੀ ਹੈ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਉਹਨਾਂ ਨੇ ਬਹੁਤ ਲੰਬੀ ਇੱਕ ਲਿਸਟ ਬਣਾਈ ਹੈ। ਉਹ ਸਾਰੀ ਲਿਸਟ ਜਿਹੜੀ ਹੈ ਅਕਾਲ ਪੁਰਖ ਸੱਚੇ ਪਾਤਸ਼ਾਹ ਜਾਣੀ ਜਾਣ ਨੇ ਤੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ ਕਿ ਸਾਰੇ ਸਿੰਘ ਚੜ੍ਹਦੀ ਕਲਾ ਵਿੱਚ ਰਹਿਣ। ਮੈਂ ਇੱਕ ਗੱਲ ਇੱਥੇ ਸਪਸ਼ਟ ਕਰ ਦਿਆਂ ਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਕੀ ਹੈ? ਸਰਬੱਤ ਦੇ ਭਲੇ ਦੀ ਮੰਗ ਕਰਨੀ। ਸਰਬੱਤ ਦੇ ਭਲੇ ਵਾਸਤੇ ਕੀ ਹੈ? ਅਸੀਂ ਹਰ ਕੌਮ ਦਾ ਭਲਾ ਮੰਗਦੇ ਹਾਂ, ਮਾਨਵਤਾ ਦਾ ਭਲਾ ਮੰਗਦੇ ਹਾਂ। ਔਰ ਉਸ ਤੇ ਚੱਲਦਿਆਂ ਹੋਇਆਂ ਅਸੀਂ ਅਗਰ ਅੱਜ ਆਪਣੇ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ ਦੇ ਵਿੱਚ ਆਪਣੇ ਯੋਧਿਆਂ ਵਾਸਤੇ, ਜਲਾਵਤਨੀ ਜਿਹੜੇ ਸਿੰਘ ਨੇ ਉਹਨਾਂ ਵਾਸਤੇ ਤੇ ਬੰਦੀ ਸਿੰਘਾਂ ਦੇ ਵਾਸਤੇ ਜਿਹੜੀ ਸਾਡੀ ਅਸੀਂ ਅਰਦਾਸ ਕੀਤੀ ਹੈ, ਇਹ ਮੈਂ ਸਮਝਦਾ ਸਾਡਾ ਕੌਮੀ ਹੱਕ ਬਣਦਾ ਹੈ। ਉਸ ਕੌਮੀ ਹੱਕ ਦੀ ਪੂਰਤੀ ਕਰਦੇ ਹੋਏ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਇੱਥੇ ਦਮਦਮੀ ਟਕਸਾਲ ਦੇ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਅਤੇ ਭਿੰਡਰਾਂਵਾਲਾ ਸਿੱਖ ਯੂਥ ਫੈਡਰੇਸ਼ਨ, ਜਥਾ ਸਿਰਲੱਥ ਅਤੇ ਸਾਡੇ ਧਰਮ ਪ੍ਰਚਾਰ ਕਮੇਟੀ ਦਿੱਲੀ ਦੇ ਭਾਈ ਮਨਜੀਤ ਸਿੰਘ ਜੀ ਪੋਮਾ, ਇਹ ਸਾਰੇ ਜਥੇਬੰਦੀਆਂ ਜਿਹੜੀਆਂ ਨੇ, ਸਤਿਕਾਰ ਕਮੇਟੀਆਂ, ਅਜੇ ਸਾਡੇ ਪੰਜ ਪਿਆਰੇ ਬੇਅੰਤ ਸਿੰਘ ਜੀ, ਸ਼ਹੀਦ ਭਾਈ ਸੁਬੇਗ ਸਿੰਘ ਦੇ ਭਰਾਤਾ ਜੀ ਅਤੇ ਗੱਤਕਾ ਅਖਾੜੇ ਤੋਂ ਭਾਈ ਸਤਵੰਤ ਸਿੰਘ ਜੀ ਬਿੱਟੂ, ਉਹ ਵੀ ਆਏ ਨੇ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਜਥੇਬੰਦੀਆਂ ਇੱਥੇ ਆਈਆਂ ਨੇ, 2-2, 4-4 ਮਿੰਟ ਲਗਾ ਕਰਕੇ ਆਪਣੇ ਆਪਣੇ ਵਿਚਾਰ ਜਿਹੜੇ ਨੇ, ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਸਤਿਕਾਰਯੋਗ ਸਤਨਾਮ ਸਿੰਘ ਖੰਡਾ ਜੀ ਨੂੰ, ਉਹ ਆਪਣੇ ਵਿਚਾਰ ਜਿਹੜੇ ਨੇ ਜ਼ਰੂਰ ਰੱਖਣ।
ਪ੍ਰੋਫੈਸਰ ਸਾਹਿਬ,
ਅਰਦਾਸ ਕਰ ਰਹੇ ਹਾਂ, ਅਰਦਾਸ ਕਰਨਾ ਸਿੱਖ ਦਾ ਫਰਜ਼ ਹੈ ਤੇ ਦੂਜੀ ਗੱਲ ਸੰਘਰਸ਼ ਕਰਨਾ ਤੇ ਜੂਝਣਾ ਵੀ ਸਿੱਖ ਦਾ ਫਰਜ਼ ਹੈ। ਅਸੀਂ ਸੰਘਰਸ਼ ਵੀ ਕਰ ਰਹੇ ਹਾਂ, ਅਸੀਂ ਜੂਝ ਵੀ ਰਹੇ ਹਾਂ, ਅਸੀਂ ਸਰਕਾਰ ਦੇ ਥੱਲੇ ਨਹੀਂ ਲੱਗੇ। ਅਸੀਂ ਇਹ ਨਹੀਂ ਕਹਿ ਰਹੇ ਜਾ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਜਾ ਕਰਕੇ ਦਿੱਲੀ ਦੇ ਤਖਤ ਦੇ ਅੱਗੇ ਕਰ ਰਹੇ ਹੋਈਏ ਕਿ ਸਾਡੇ ਬੰਦੇ ਛੱਡ ਦਿਓ। ਨਹੀਂ, ਇਹ ਸਾਡਾ ਹੱਕ ਬਣਦਾ ਹੈ ਅਸੀਂ ਅਰਦਾਸ ਕਰਨ ਦਾ ਵੀ, ਸੰਘਰਸ਼ ਕਰਨ ਦਾ ਵੀ, ਮੋਰਚੇ ਲਾਉਣ ਦਾ ਵੀ, ਰੋਸ ਪ੍ਰਗਟ ਕਰਨ ਦਾ ਵੀ, ਧਰਨੇ ਦੇਣ ਦਾ ਵੀ। ਇਹ ਸਾਡੇ ਆਪਣੇ ਆਪਣੇ ਤਰੀਕੇ ਨੇ ਔਰ ਅਸੀਂ ਉਹਨਾਂ ਸਾਰੇ ਤੌਰ ਤਰੀਕਿਆਂ ਨੂੰ ਅਪਣਾਉਂਦੇ ਹੋਏ ਭਾਰਤ ਸਰਕਾਰ ਦਾ ਜਿੱਥੇ ਤੱਕ ਇਹ ਸਵਾਲ ਹੈ ਕਿ ਇਹ ਆਵਾਜ਼ ਇਹ ਕੇਵਲ ਦਿੱਲੀ ਦੀ ਬਰੂਹਾਂ ਤੱਕ ਨਹੀਂ, ਇਹ ਕੇਵਲ ਭਾਰਤ ਦੀਆਂ ਸੀਮਾਵਾਂ ਤੱਕ ਨਹੀਂ, ਇਹ ਦੇਸ਼ਾਂ ਵਿਦੇਸ਼ਾਂ ਤੱਕ ਜਾ ਰਹੀ ਹੈ। ਔਰ ਉਸੇ ਚੱਲਦਿਆਂ ਅੱਜ ਦੇਖ ਲਓ ਕਿ ਮੀਡੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਮਰੀਕਾ, ਕੈਨੇਡਾ ਅਤੇ ਹੋਰ ਜਿਹੜੇ ਮੁਲਕ ਨੇ, ਉਹਨਾਂ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਭਾਰਤ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ, ਕਿਸ ਪ੍ਰਕਾਰ ਦੇ ਨਾਲ ਸਿੱਖਾਂ ਦਾ ਕਤਲ ਕੀਤਾ ਜਾ ਰਿਹਾ ਹੈ। ਇਸੇ ਤਰੀਕੇ ਨਾਲ ਉਸੇ ਪਾਲਿਸੀ ਨੂੰ ਚੱਲਦੇ ਹੋਇਆਂ ਉਹਨਾਂ ਨੇ ਅਮਰੀਕਾ ਦੇ ਵਿੱਚ ਸਿੱਖਾਂ ਦੇ ਕਤਲ ਕਰਨ ਦੀ ਯੋਜਨਾਵਾਂ ਬਣਾਈਆਂ, ਕੈਨੇਡਾ ਦੇ ਵਿੱਚ ਸਾਡੇ ਸਿੰਘ ਮਾਰੇ ਗਏ, ਪਾਕਿਸਤਾਨ ਦੇ ਵਿੱਚ ਸਾਡੇ ਸਿੰਘ ਮਾਰੇ ਗਏ। ਸੋ ਅਸੀਂ ਜਾਗਰਤ ਹਾਂ।